ਜੇਮਸ ਕਾਰਵਿਲ, ਇੱਕ ਸਿਆਸੀ ਰਣਨੀਤੀਕਾਰ, ਨੇ ਇੱਕ ਵਾਰ ਕਿਹਾ ਸੀ, "ਮੈਂ ਸੋਚਦਾ ਸੀ ਕਿ ਜੇ ਪੁਨਰ ਜਨਮ ਹੁੰਦਾ ਹੈ ਤਾਂ ਮੈਂ ਰਾਸ਼ਟਰਪਤੀ, ਪੋਪ ਜਾਂ 1.400 ਬੇਸਬਾਲ ਹਿੱਟਰ ਬਣ ਕੇ ਵਾਪਸ ਆਉਣਾ ਚਾਹਾਂਗਾ। ਪਰ ਹੁਣ ਮੈਂ ਬੌਂਡ ਮਾਰਕੀਟ ਬਣ ਕੇ ਵਾਪਸ ਆਉਣਾ ਚਾਹੁੰਦਾ ਹਾਂ। ਤੁਸੀਂ ਹਰ ਕਿਸੇ ਨੂੰ ਡਰਾ ਸਕਦੇ ਹੋ।" ਇਹ ਗੱਲ ਸੁਣਨ ਨੂੰ ਬੜੀ ਅਜੀਬ ਲੱਗਦੀ ਹੈ, ਪਰ ਇਸ ਵਿੱਚ ਬਹੁਤ ਡੂੰਘਾਈ ਹੈ। ਅੱਜ ਅਸੀਂ ਇਸੇ ਸ਼ਕਤੀਸ਼ਾਲੀ ਪਰ ਅਕਸਰ ਨਜ਼ਰਅੰਦਾਜ਼ ਕੀਤੀ ਗਈ ਦੁਨੀਆ ਦੀ ਗਹਿਰਾਈ ਨਾਲ ਪੜਚੋਲ ਕਰ ਰਹੇ ਹਾਂ। ਸਾਡਾ ਮਕਸਦ ਇਹ ਸਮਝਣਾ ਹੈ ਕਿ ਇਹ ਬੌਂਡ ਆਖਿਰ ਹਨ ਕੀ, ਇਹ ਸਟਾਕ ਮਾਰਕੀਟ ਦੇ ਨਿਵੇਸ਼ਕਾਂ ਲਈ ਇੰਨੇ ਜ਼ਰੂਰੀ ਕਿਉਂ ਹਨ ਅਤੇ ਇਹ ਕਿਵੇਂ ਚੁੱਪਚਾਪ ਪੂਰੀ ਦੁਨੀਆ ਦੀ ਆਰਥਿਕਤਾ ਨੂੰ ਚਲਾਉਂਦੇ ਹਨ।
ਬਿਲਕੁਲ। ਜੇ ਸਟਾਕ ਮਾਰਕੀਟ ਇੱਕ ਰੌਣਕ ਵਾਲਾ ਥੀਏਟਰ ਹੈ, ਤਾਂ ਸਮਝੋ ਬੌਂਡ ਮਾਰਕੀਟ ਪਰਦੇ ਦੇ ਪਿੱਛੇ ਦਾ ਉਹ ਸ਼ਾਂਤ ਡਾਇਰੈਕਟਰ ਹੈ ਜੋ ਪੂਰਾ ਸ਼ੋਅ ਚਲਾ ਰਿਹਾ ਹੈ। ਇਹ ਚੁੱਪਚਾਪ ਸਰਕਾਰਾਂ ਨੂੰ ਅਨੁਸ਼ਾਸਨ ਸਿਖਾਉਂਦਾ ਹੈ, ਕੇਂਦਰੀ ਬੈਂਕਾਂ ਨੂੰ ਦਿਸ਼ਾ ਦਿੰਦਾ ਹੈ ਤੇ ਸਟਾਕਸ ਦੀ ਕਿਸਮਤ ਵੀ ਤੈਅ ਕਰਦਾ ਹੈ। ਅੱਜ ਅਸੀਂ ਉਸੇ ਡਾਇਰੈਕਟਰ ਦੇ ਭੇਦ ਖੋਲਾਂਗੇ।
ਚਲੋ ਫਿਰ ਬਿਲਕੁਲ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਮੰਨ ਲਓ ਕਿਸੇ ਨੂੰ ਕੁਝ ਵੀ ਨਹੀਂ ਪਤਾ। ਸਭ ਤੋਂ ਸੌਖੇ ਸ਼ਬਦਾਂ ਵਿੱਚ ਇਹ ਬੌਂਡ ਆਖਿਰ ਹੈ ਕੀ? ਇਹ ਇੱਕ ਤਰ੍ਹਾਂ ਦਾ IOU, ਮਤਲਬ ਮੈਂ ਤੁਹਾਡਾ ਦੇਣਦਾਰ ਹਾਂ ਵਰਗਾ ਕੁਝ ਹੈ?
ਹਾਂਜੀ, ਤੁਸੀਂ ਬਿਲਕੁਲ ਸਹੀ ਜਗ੍ਹਾ ਤੋਂ ਸ਼ੁਰੂ ਕੀਤਾ ਹੈ। ਇੱਕ ਬੌਂਡ ਅਸਲ ਵਿੱਚ ਇੱਕ ਬਹੁਤ ਹੀ, ਕੀ ਕਹਿੰਦੇ ਨੇ, ਰਸਮੀ ਕਿਸਮ ਦਾ IOU ਹੈ, ਇੱਕ ਕਰਜ਼ਾ। ਜਿਵੇਂ ਤੁਸੀਂ ਬੈਂਕ ਵਿੱਚ ਪੈਸੇ ਰੱਖਦੇ ਹੋ, ਉਹ ਇੱਕ ਫਿਕਸਡ ਡਿਪੋਜ਼ਿਟ ਯਾਨੀ FD ਹੁੰਦਾ ਹੈ। ਜਦੋਂ ਤੁਸੀਂ ਕਿਸੇ ਕੰਪਨੀ ਨੂੰ ਸਿੱਧਾ ਪੈਸਾ ਦਿੰਦੇ ਹੋ, ਤਾਂ ਉਹ ਕਾਰਪੋਰੇਟ ਬੌਂਡ ਹੋ ਸਕਦਾ ਹੈ ਅਤੇ ਜਦੋਂ ਤੁਸੀਂ ਸਰਕਾਰ ਨੂੰ, ਮੰਨ ਲਓ, ਸੜਕਾਂ ਜਾਂ ਸਕੂਲ ਬਣਾਉਣ ਲਈ ਪੈਸੇ ਉਧਾਰ ਦਿੰਦੇ ਹੋ, ਤਾਂ ਉਸ ਨੂੰ ਸਰਕਾਰੀ ਸੁਰੱਖਿਆ ਜਾਂ ਜੀ-ਸੈਕ ਕਿਹਾ ਜਾਂਦਾ ਹੈ।
ਅੱਛਾ, ਤਾਂ ਮਤਲਬ ਇਹ ਸਾਰੇ ਇੱਕੋ ਹੀ ਪਰਿਵਾਰ ਦੇ ਮੈਂਬਰ ਹੋਏ। ਨਾਮ ਭਾਵੇਂ ਵੱਖਰੇ ਹੋਣ, ਪਰ ਕੰਮ ਇੱਕੋ ਹੈ, ਪੈਸੇ ਉਧਾਰ ਦੇਣਾ ਤੇ ਉਸ ਤੇ ਵਿਆਜ ਕਮਾਉਣਾ।
ਬਿਲਕੁਲ ਸਹੀ। ਤੁਸੀਂ ਪੈਸੇ ਉਧਾਰ ਦੇ ਰਹੇ ਹੋ ਅਤੇ ਬਦਲੇ ਵਿੱਚ ਜਾਰੀਕਰਤਾ ਯਾਨੀ ਇਸ਼ੂਅਰ ਤੁਹਾਨੂੰ ਇੱਕ ਤੈਅ ਸਮੇਂ ਬਾਅਦ ਤੁਹਾਡਾ ਪੈਸਾ ਵਾਪਸ ਕਰਨ ਦਾ ਵਾਅਦਾ ਕਰਦਾ ਹੈ ਤੇ ਉਸ ਸਮੇਂ ਦੌਰਾਨ ਨਿਯਮਿਤ ਵਿਆਜ ਵੀ ਦਿੰਦਾ ਹੈ। ਇਸ ਦੇ ਨਾ ਤਿੰਨ ਮੁੱਖ ਹਿੱਸੇ ਹੁੰਦੇ ਨੇ, ਇਹ ਸਮਝਣੇ ਬਹੁਤ ਜ਼ਰੂਰੀ ਨੇ। ਪਹਿਲਾ ਹੈ ਪਾਰ ਵੈਲਿਊ। ਇਹ ਬੌਂਡ ਦਾ ਅਸਲ ਮੁੱਲ ਹੈ ਜੋ ਤੁਹਾਨੂੰ ਮਿਆਦ ਪੂਰੀ ਹੋਣ ਤੇ ਵਾਪਸ ਮਿਲਦਾ ਹੈ। ਭਾਰਤ ਵਿੱਚ ਆਮ ਤੌਰ ਤੇ ਇਹ 1000 ਰੁਪਏ ਹੁੰਦਾ ਹੈ।
ਠੀਕ ਹੈ, ਤਾਂ 1000 ਰੁਪਏ ਉਹ ਰਕਮ ਹੈ ਜੋ ਸਾਨੂੰ ਅਖੀਰ ਵਿੱਚ ਵਾਪਸ ਮਿਲਣੀ ਹੈ। ਪਰ ਕੋਈ ਵੀ ਸਾਲਾਂ ਲਈ ਆਪਣਾ ਪੈਸਾ ਬਿਨਾਂ ਕਮਾਏ ਦੇ ਕਿਉਂ ਦੇਵੇਗਾ? ਇਸ ਤੇ ਕੁਝ ਨਿਯਮਿਤ ਆਮਦਨ ਤਾਂ ਹੁੰਦੀ ਹੋਵੇਗੀ?
ਹਾਂਜੀ, ਬਿਲਕੁਲ। ਤੇ ਇਹੀ ਦੂਜਾ ਹਿੱਸਾ ਹੈ, ਕੂਪਨ ਰੇਟ। ਇਹ ਉਹ ਸਾਲਾਨਾ ਵਿਆਜ ਦਰ ਹੈ ਜੋ ਜਾਰੀਕਰਤਾ ਤੁਹਾਨੂੰ ਪਾਰ ਵੈਲਿਊ ਤੇ ਦੇਣ ਦਾ ਵਾਅਦਾ ਕਰਦਾ ਹੈ। ਜੇ 1000 ਰੁਪਏ ਦੇ ਬੌਂਡ ਤੇ 7% ਕੂਪਨ ਰੇਟ ਹੈ, ਤੇ ਤੁਹਾਨੂੰ ਹਰ ਸਾਲ 70 ਰੁਪਏ ਮਿਲਣਗੇ।
ਤੇ ਇਹ ਰੇਟ ਬਦਲਦਾ ਨਹੀਂ?
ਨਹੀਂ, ਸਭ ਤੋਂ ਜ਼ਰੂਰੀ ਗੱਲ ਇਹੀ ਹੈ ਕਿ ਇਹ ਕੂਪਨ ਰੇਟ ਬੌਂਡ ਦੀ ਪੂਰੀ ਜ਼ਿੰਦਗੀ ਲਈ ਤੈਅ ਹੋ ਜਾਂਦਾ ਹੈ।
ਤੀਜਾ ਹਿੱਸਾ ਹੈ ਮੈਚੁਰਿਟੀ ਡੇਟ, ਮਤਲਬ ਉਹ ਆਖਰੀ ਤਾਰੀਖ ਜਦੋਂ ਤੁਹਾਡਾ ਪੂਰਾ ਪੈਸਾ ਯਾਨੀ ਪਾਰ ਵੈਲਿਊ ਤੁਹਾਨੂੰ ਵਾਪਸ ਮਿਲ ਜਾਂਦਾ ਹੈ।
ਇੱਥੇ ਇੱਕ ਗੱਲ ਦਿਲਚਸਪ ਹੈ, ਜਿਵੇਂ ਬੈਂਕ ਲੋਨ ਵਿੱਚ ਸਿਰਫ ਬੈਂਕ ਤੇ ਕਰਜ਼ਦਾਰ ਹੁੰਦੇ ਨੇ, ਪਰ ਬੌਂਡ ਤਾਂ ਸਟਾਕਸ ਵਾਂਗ ਖਰੀਦੇ ਵੇਚੇ ਵੀ ਜਾ ਸਕਦੇ ਨੇ, ਠੀਕ?
ਬਿਲਕੁਲ, ਇਹੀ ਚੀਜ਼ ਤਾਂ ਇਸ ਨੂੰ ਇੱਕ ਗਤੀਸ਼ੀਲ, ਮਤਲਬ ਇੱਕ ਡਾਇਨਾਮਿਕ ਮਾਰਕੀਟ ਬਣਾਉਂਦੀ ਹੈ। ਇੱਕ ਵਾਰ ਜਾਰੀ ਹੋਣ ਤੋਂ ਬਾਅਦ ਬੌਂਡ ਸੈਕੰਡਰੀ ਮਾਰਕੀਟ ਵਿੱਚ ਹਰ ਰੋਜ਼ ਖਰੀਦੇ ਤੇ ਵੇਚੇ ਜਾਂਦੇ ਹਨ ਤੇ ਇੱਥੇ ਹੀ ਮਤਲਬ ਸਾਰੀ ਖੇਡ ਸ਼ੁਰੂ ਹੁੰਦੀ ਹੈ, ਕਿਉਂਕਿ ਉਹਨਾਂ ਦੀ ਕੀਮਤ ਲਗਾਤਾਰ ਬਦਲਦੀ ਰਹਿੰਦੀ ਹੈ।
ਅੱਛਾ, ਤਾਂ ਇੱਥੇ ਹੀ ਬੌਂਡ ਮਾਰਕੀਟ ਦਾ ਸਭ ਤੋਂ ਵੱਡਾ ਤੇ ਸਭ ਤੋਂ ਮਸ਼ਹੂਰ ਨਿਯਮ ਆਉਂਦਾ ਹੈ। ਮੈਂ ਬਹੁਤ ਸੁਣਿਆ ਇਸ ਬਾਰੇ, ਕੀਮਤ ਤੇ ਯੀਲਡ ਦਾ ਉਲਟਾ ਰਿਸ਼ਤਾ। ਇਹ ਸੁਣਨ ਨੂੰ ਥੋੜ੍ਹਾ ਜਿਹਾ ਗੁੰਝਲਦਾਰ ਲੱਗਦਾ ਹੈ।
ਇਹ ਗੁੰਝਲਦਾਰ ਨਹੀਂ, ਸਗੋਂ ਬਹੁਤ ਹੀ ਤਰਕਪੂਰਨ ਹੈ। ਦੇਖੋ, ਇਹ ਨਿਯਮ ਬੌਂਡ ਮਾਰਕੀਟ ਦਾ ਦਿਲ ਹੈ। ਸਿੱਧੀ ਜਿਹੀ ਗੱਲ ਹੈ, ਜਦੋਂ ਬੌਂਡ ਦੀ ਕੀਮਤ ਵੱਧਦੀ ਹੈ ਤਾਂ ਉਸ ਦੀ ਯੀਲਡ ਘਟ ਜਾਂਦੀ ਹੈ।
ਅਤੇ ਜਦੋਂ ਕੀਮਤ ਘਟਦੀ ਹੈ?
ਚਲੋ ਇੱਕ ਕਹਾਣੀ ਬਣਾਉਂਦੇ ਹਾਂ। ਮੰਨ ਲਓ ਤੁਸੀਂ ਅੱਜ 100 ਰੁਪਏ ਦਾ ਇੱਕ ਸਰਕਾਰੀ ਬੌਂਡ ਖਰੀਦਿਆ, ਜਿਸ ਦਾ ਕੂਪਨ ਰੇਟ ਹੈ 7%। ਤੁਹਾਨੂੰ ਹਰ ਸਾਲ 7 ਰੁਪਏ ਮਿਲਣਗੇ। ਹੁਣ 6 ਮਹੀਨੇ ਬਾਅਦ ਮੰਨ ਲਓ ਆਰਥਿਕਤਾ ਥੋੜ੍ਹੀ ਕਮਜ਼ੋਰ ਹੋ ਗਈ ਤੇ RBI ਨੇ ਵਿਆਜ ਦਰਾਂ ਘਟਾ ਦਿੱਤੀਆਂ। ਹੁਣ ਸਰਕਾਰ ਜੋ ਨਵੇਂ ਬੌਂਡ ਜਾਰੀ ਕਰ ਰਹੀ ਹੈ, ਉਹ ਸਿਰਫ 6% ਕੂਪਨ ਦੇ ਰਹੇ ਹਨ।
ਇੱਕ ਮਿੰਟ, ਤਾਂ ਮੇਰਾ 7% ਵਾਲਾ ਬੌਂਡ ਤਾਂ ਫਿਰ ਸੋਨੇ ਵਰਗਾ ਹੋ ਗਿਆ। ਹਰ ਕੋਈ ਉਹੀ ਖਰੀਦਣਾ ਚਾਹੇਗਾ।
ਬਿਲਕੁਲ, ਤੁਹਾਡਾ ਪੁਰਾਣਾ 7% ਵਾਲਾ ਬੌਂਡ ਹੁਣ ਬਾਜ਼ਾਰ ਵਿੱਚ ਇੱਕ ਗਰਮ ਚੀਜ਼ ਹੈ। ਦੂਜੇ ਨਿਵੇਸ਼ਕ ਇਸ ਨੂੰ ਖਰੀਦਣ ਲਈ 100 ਰੁਪਏ ਤੋਂ ਵੱਧ ਦੇਣ ਲਈ ਤਿਆਰ ਹੋਣਗੇ। ਮੰਨ ਲਓ ਕੋਈ ਤੁਹਾਨੂੰ ਇਸ ਦੇ 105 ਰੁਪਏ ਦਿੰਦਾ ਹੈ।
ਠੀਕ ਹੈ।
ਇੱਥੇ ਕੀ ਹੋਇਆ? ਬਾਹਰ ਵਿਆਜ ਦਰਾਂ, ਮਤਲਬ 6% ਘਟਣ ਕਾਰਨ ਤੁਹਾਡੇ ਬੌਂਡ ਦੀ ਕੀਮਤ 105 ਰੁਪਏ ਹੋ ਗਈ, ਯਾਨੀ ਵੱਧ ਗਈ। ਪਰ ਹੁਣ ਉਸ ਨਵੇਂ ਖਰੀਦਦਾਰ ਲਈ ਸੋਚੋ, ਉਸਨੇ 105 ਰੁਪਏ ਖਰਚ ਕੀਤੇ, ਪਰ ਉਸ ਨੂੰ ਕੂਪਨ ਤੋਂ ਉਹੀ 7 ਰੁਪਏ ਹੀ ਮਿਲੇਗਾ, ਹੈ ਨਾ?
ਹਾਂ, ਕੂਪਨ ਤਾਂ ਤੈਅ ਹੈ।
ਤਾਂ ਉਸ ਦੇ ਲਈ ਅਸਲ ਕਮਾਈ ਯਾਨੀ ਯੀਲਡ ਹੁਣ 7% ਨਹੀਂ ਰਹੀ, ਉਹ ਘਟ ਕੇ ਲਗਭਗ 6.6% ਹੋ ਗਈ। ਕੀਮਤ ਵਧੀ, ਯੀਲਡ ਘਟੀ।
ਅਤੇ ਜੇ ਇਸ ਦਾ ਉਲਟ ਹੋ ਜਾਵੇ, ਜੇ RBI ਮਹਿੰਗਾਈ ਨੂੰ ਕਾਬੂ ਕਰਨ ਲਈ ਵਿਆਜ ਦਰਾਂ ਵਧਾ ਦੇਵੇ?
ਤਾਂ ਫਿਰ ਖੇਡ ਪੂਰੀ ਉਲਟ ਜਾਵੇਗੀ। ਜੇਕਰ ਨਵੇਂ ਬੌਂਡ 8% ਤੇ ਮਿਲਣ ਲੱਗ ਜਾਣ, ਤਾਂ ਤੁਹਾਡੇ 7% ਵਾਲੇ ਬੌਂਡ ਨੂੰ ਕੌਣ ਪੁੱਛੇਗਾ?
ਕੋਈ ਵੀ ਨਹੀਂ।
ਉਸ ਨੂੰ ਵੇਚਣ ਲਈ ਤੁਹਾਨੂੰ ਉਸ ਦੀ ਕੀਮਤ ਘਟਾਣੀ ਪਵੇਗੀ, ਸ਼ਾਇਦ ਉਹ 95 ਰੁਪਏ ਦਾ ਵਿਕੇ। ਇੱਥੇ ਕੀਮਤ ਘਟੀ, ਪਰ ਨਵੇਂ ਖਰੀਦਦਾਰ ਲਈ ਯੀਲਡ 7% ਤੋਂ ਵੱਧ ਗਈ। ਇਸੇ ਨੂੰ ਵਿਆਜ ਦਰ ਦਾ ਜੋਖਮ ਯਾਨੀ ਇੰਟਰਸਟ ਰੇਟ ਰਿਸਕ ਕਹਿੰਦੇ ਹਨ। ਇਹ ਬੌਂਡ ਨਿਵੇਸ਼ ਦਾ ਸਭ ਤੋਂ ਵੱਡਾ ਜੋਖਮ ਹੈ।
ਤਾਂ ਵਿਆਜ ਦਰਾਂ ਸਭ ਤੋਂ ਵੱਡਾ ਕਾਰਕ ਹੋਈਆਂ, ਪਰ ਕੀ ਕੋਈ ਹੋਰ ਚੀਜ਼ਾਂ ਵੀ ਹਨ ਜੋ ਬੌਂਡ ਦੀ ਕੀਮਤ ਤੇ ਅਸਰ ਪਾਉਂਦੀਆਂ ਨੇ? ਜਿਵੇਂ ਕੀ ਟਾਟਾ ਦਾ ਬੌਂਡ ਤੇ ਕਿਸੇ ਛੋਟੀ ਨਵੀਂ ਕੰਪਨੀ ਦਾ ਬਾਂਡ ਇੱਕੋ ਜਿਹੇ ਹੀ ਹੋਣਗੇ, ਭਾਵੇਂ ਵਿਆਜ ਦਰਾਂ ਉਹੀ ਹੋਣ?
ਬਹੁਤ ਵਧੀਆ ਸਵਾਲ। ਇੱਥੇ ਦੂਜਾ ਵੱਡਾ ਕਾਰਕ ਆਉਂਦਾ ਹੈ ਜਿਸ ਨੂੰ ਕ੍ਰੈਡਿਟ ਜੋਖਮ ਯਾਨੀ ਕ੍ਰੈਡਿਟ ਰਿਸਕ ਕਹਿੰਦੇ ਹਨ।
ਇਹ ਉਹ ਜੋਖਮ ਹੈ ਕਿ ਕਰਜ਼ਾ ਲੈਣ ਵਾਲੀ ਕੰਪਨੀ ਜਾਂ ਸਰਕਾਰ ਸ਼ਾਇਦ ਆਪਣਾ ਵਾਅਦਾ ਪੂਰਾ ਨਾ ਕਰ ਸਕੇ।
ਮਤਲਬ ਪੈਸੇ ਵਾਪਸ ਕਰਨ ਵਿੱਚ ਡਿਫਾਲਟ ਕਰ ਜਾਵੇ?
ਹਾਂਜੀ, ਬਿਲਕੁਲ। ਇਸ ਜੋਖਿਮ ਨੂੰ ਮਾਪਣ ਲਈ ਕ੍ਰੈਡਿਟ ਰੇਟਿੰਗ ਏਜੰਸੀਆਂ ਹਨ, ਜਿਵੇਂ ਕ੍ਰਿਸਿਲ, ICRA, Moody's, S&P। ਉਹ ਕੰਪਨੀਆਂ ਨੂੰ ਗ੍ਰੇਡ ਦਿੰਦੀਆਂ ਹਨ।
ਜਿਵੇਂ ਸਕੂਲ ਵਿੱਚ ABC grade ਮਿਲਦੇ ਨੇ।
ਲਗਭਗ ਉਸੇ ਤਰ੍ਹਾਂ। ਟ੍ਰਿਪਲ A ਯਾਨੀ ਟ੍ਰਿਪਲ A ਸਭ ਤੋਂ ਵਧੀਆ, ਸਭ ਤੋਂ ਸੁਰੱਖਿਅਤ ਰੇਟਿੰਗ ਹੈ। ਟ੍ਰਿਪਲ B minus ਯਾਨੀ ਟ੍ਰਿਪਲ B minus ਤੋਂ ਉੱਪਰ ਵਾਲੇ ਬੌਂਡ ਇਨਵੈਸਟਮੈਂਟ ਗ੍ਰੇਡ ਕਹਾਉਂਦੇ ਹਨ, ਮਤਲਬ ਨਿਵੇਸ਼ ਲਈ ਠੀਕ ਮੰਨੇ ਜਾਂਦੇ ਹਨ, ਤੇ ਇਸ ਤੋਂ ਹੇਠਾਂ ਵਾਲੇ ਬੌਂਡ ਹਾਈ ਯੀਲਡ ਜਾਂ ਮਜ਼ਾਕ ਵਿੱਚ ਜੰਕ ਬੌਂਡ ਕਹਾਉਂਦੇ ਹਨ।
ਅੱਛਾ, ਜੰਕ ਬੌਂਡ।
ਹਾਂ, ਉਹ ਜ਼ਿਆਦਾ ਯੀਲਡ ਦਿੰਦੇ ਹਨ, ਪਰ ਉਹਨਾਂ ਵਿੱਚ ਡਿਫਾਲਟ ਦਾ ਖਤਰਾ ਵੀ ਬਹੁਤ ਜ਼ਿਆਦਾ ਹੁੰਦਾ ਹੈ। ਜੇ ਕਿਸੇ ਕੰਪਨੀ ਦੀ ਰੇਟਿੰਗ ਸੁਧਰਦੀ ਹੈ, ਤਾਂ ਉਸ ਦਾ ਬੌਂਡ ਹੋਰ ਸੁਰੱਖਿਅਤ ਹੋ ਜਾਂਦਾ ਹੈ ਤੇ ਉਸ ਦੀ ਕੀਮਤ ਵੱਧ ਜਾਂਦੀ ਹੈ।
ਅਤੇ ਜੇ ਰੇਟਿੰਗ ਡਿੱਗਦੀ ਹੈ?
ਤਾਂ ਜੋਖਿਮ ਵਧਣ ਕਾਰਨ ਕੀਮਤ ਵੀ ਡਿੱਗ ਜਾਂਦੀ ਹੈ।
ਇੱਕ ਮਿੰਟ, ਜੇ ਮੈਂ ਇੱਕ ਬੌਂਡ ਖਰੀਦਦਾ ਹਾਂ ਤੇ ਉਸ ਨੂੰ ਮੈਚੁਰਿਟੀ ਤੱਕ ਰੱਖਣ ਦਾ ਇਰਾਦਾ ਰੱਖਦਾ ਹਾਂ, ਤਾਂ ਕੀ ਮੈਨੂੰ ਇਸ ਕੀਮਤ ਦੇ ਉਤਰਾਅ ਚੜ੍ਹਾਅ ਦੀ ਪਰਵਾਹ ਕਰਨੀ ਚਾਹੀਦੀ ਹੈ? ਅਖੀਰ ਵਿੱਚ ਮੈਨੂੰ ਤਾਂ ਮੇਰਾ ਪੂਰਾ ਪੈਸਾ ਵਾਪਸ ਮਿਲ ਹੀ ਜਾਵੇਗਾ, ਹੈ ਨਾ?
ਇਹ ਇੱਕ ਬਹੁਤ ਹੀ ਮਹੱਤਵਪੂਰਨ ਸਵਾਲ ਹੈ। ਸਿਧਾਂਤਿਕ ਤੌਰ ਤੇ ਤੁਸੀਂ ਸਹੀ ਹੋ। ਜੇ ਤੁਸੀਂ ਮੈਚੁਰਿਟੀ ਤੱਕ ਰੱਖਦੇ ਹੋ ਤੇ ਕੰਪਨੀ ਡਿਫਾਲਟ ਨਹੀਂ ਕਰਦੀ, ਤਾਂ ਤੁਹਾਨੂੰ ਪੂਰਾ ਪਾਰ ਵੈਲਿਊ ਵਾਪਸ ਮਿਲੇਗਾ। ਪਰ ਦੋ ਗੱਲਾਂ ਹਨ। ਪਹਿਲਾਂ, ਮੌਕੇ ਦੀ ਲਾਗਤ ਯਾਨੀ ਓਪਰਚੁਨਿਟੀ ਕਾਸਟ। ਜੇ ਤੁਸੀਂ 6% ਵਾਲੇ ਬੌਂਡ ਵਿੱਚ ਬੰਦ ਹੋ ਤੇ ਮਾਰਕੀਟ ਵਿੱਚ 8% ਮਿਲ ਰਿਹਾ ਹੈ, ਤਾਂ ਤੁਸੀਂ ਹਰ ਸਾਲ 2% ਗੁਆ ਰਹੇ ਹੋ।
ਹੂੰ, ਇਹ ਵੀ ਠੀਕ ਹੈ।
ਦੂਜਾ, ਜੇ ਤੁਹਾਨੂੰ ਅਚਾਨਕ ਪੈਸੇ ਦੀ ਲੋੜ ਪੈ ਜਾਵੇ ਤੇ ਆਪਣਾ ਬੌਂਡ ਵੇਚਣਾ ਪਵੇ, ਤਾਂ ਤੁਹਾਨੂੰ ਉਸ ਨੂੰ ਘਾਟੇ ਵਿੱਚ ਵੇਚਣਾ ਪੈ ਸਕਦਾ ਹੈ। ਇਸ ਲਈ ਕੀਮਤ ਦੇ ਉਤਰਾਅ ਚੜ੍ਹਾਅ ਨੂੰ ਸਮਝਣਾ ਜ਼ਰੂਰੀ ਹੈ।
ਤਾਂ ਫਿਰ ਇਸ ਵਿਆਜ ਦਰ ਦੇ ਜੋਖਿਮ ਨੂੰ ਮਾਪਣ ਦਾ ਕੋਈ ਤਰੀਕਾ ਹੈ?
ਹਾਂ, ਇਸ ਲਈ ਇੱਕ ਬਹੁਤ ਹੀ ਕੰਮ ਦਾ ਸਾਧਨ ਹੈ ਜਿਸ ਨੂੰ ਡਿਊਰੇਸ਼ਨ ਕਹਿੰਦੇ ਹਨ। ਇਸ ਨੂੰ ਇੱਕ ਝੂਲੇ ਦੀ ਲੰਬਾਈ ਵਾਂਗ ਸਮਝੋ। ਜਿੰਨਾ ਲੰਬਾ ਝੂਲਾ, ਓਨਾ ਹੀ ਜ਼ਿਆਦਾ ਹਿੱਲੇਗਾ। ਡਿਊਰੇਸ਼ਨ ਸਾਲਾਂ ਵਿੱਚ ਮਾਪੀ ਜਾਂਦੀ ਹੈ ਤੇ ਇਹ ਦੱਸਦੀ ਹੈ ਕਿ ਵਿਆਜ ਦਰਾਂ ਵਿੱਚ 1% ਬਦਲਾਅ ਆਉਣ ਤੇ ਬੌਂਡ ਦੀ ਕੀਮਤ ਵਿੱਚ ਲਗਭਗ ਕਿੰਨੇ ਪ੍ਰਤੀਸ਼ਤ ਬਦਲਾਅ ਆਵੇਗਾ।
ਤਾਂ ਜੇ ਇੱਕ ਬੌਂਡ ਦੀ ਡਿਊਰੇਸ਼ਨ 5 ਸਾਲ ਹੈ, ਇਸ ਦਾ ਮਤਲਬ ਹੈ ਕਿ ਜੇ ਵਿਆਜ ਦਰਾਂ 1% ਵਧਣ ਤਾਂ ਉਸ ਦੀ ਕੀਮਤ ਲਗਭਗ 5% ਡਿੱਗ ਜਾਵੇਗੀ।
ਹਾਂਜੀ, ਬਿਲਕੁਲ।
ਅਤੇ ਜੇ ਦਰਾਂ 1% ਘਟਣ ਤਾਂ ਕੀਮਤ 5% ਵੱਧ ਜਾਵੇਗੀ। ਵਾਹ, ਤਾਂ ਡਿਊਰੇਸ਼ਨ ਇੱਕ ਤਰ੍ਹਾਂ ਨਾਲ ਬੌਂਡ ਦੀ ਸੰਵੇਦਨਸ਼ੀਲਤਾ ਦਾ ਮਾਪ ਹੈ।
ਬਿਲਕੁਲ ਸਹੀ। ਇਹ ਦੱਸਦਾ ਹੈ ਕਿ ਵਿਆਜ ਦਰਾਂ ਦੇ ਬਦਲਣ ਤੇ ਬੌਂਡ ਕਿਤਨਾ ਡਰਾਮਾ ਕਰੇਗਾ।
ਦੋ ਗੱਲਾਂ ਯਾਦ ਰੱਖੋ। ਪਹਿਲੀ, ਜਿੰਨੀ ਲੰਬੀ ਮਿਆਦ, ਮਤਲਬ ਮੈਚੁਰਿਟੀ ਦਾ ਬੌਂਡ ਹੋਵੇਗਾ, ਓਨੀ ਹੀ ਜ਼ਿਆਦਾ ਉਸ ਦੀ ਡਿਊਰੇਸ਼ਨ ਹੋਵੇਗੀ, ਯਾਨੀ ਓਨਾ ਹੀ ਜ਼ਿਆਦਾ ਜੋਖਮ।
ਠੀਕ ਹੈ, ਲੰਬੀ ਮਿਆਦ, ਜ਼ਿਆਦਾ ਜੋਖਿਮ।
ਅਤੇ ਦੂਜੀ, ਜਿੰਨਾ ਜ਼ਿਆਦਾ ਕੂਪਨ ਰੇਟ ਹੋਵੇਗਾ, ਓਨੀ ਹੀ ਘੱਟ ਡਿਊਰੇਸ਼ਨ ਹੋਵੇਗੀ, ਕਿਉਂਕਿ ਤੁਹਾਨੂੰ ਤੁਹਾਡਾ ਪੈਸਾ ਜਲਦੀ-ਜਲਦੀ ਵਾਪਸ ਮਿਲ ਰਿਹਾ ਹੈ।
ਚਲੋ ਹੁਣ ਵੱਡੀ ਤਸਵੀਰ ਤੇ ਵਾਪਸ ਆਉਂਦੇ ਹਾਂ, ਉਸ ਜੇਮਸ ਕਾਰਵਿਲ ਦੇ ਕਥਨ ਤੇ। ਬੌਂਡ ਮਾਰਕੀਟ ਹਰ ਕਿਸੇ ਨੂੰ ਕਿਵੇਂ ਡਰਾ ਸਕਦੀ ਹੈ? ਇਹ ਸਰਕਾਰਾਂ ਤੇ ਆਰਬੀਆਈ ਵਰਗੇ ਕੇਂਦਰੀ ਬੈਂਕਾਂ ਨੂੰ ਕਿਵੇਂ ਕੰਟਰੋਲ ਕਰਦੀ ਹੈ?
ਇੱਥੇ ਹੀ ਬੌਂਡ ਮਾਰਕੀਟ ਆਪਣੀ ਅਸਲ ਤਾਕਤ ਦਿਖਾਉਂਦੀ ਹੈ। ਇਹ ਇੱਕ ਅਧਿਕ ਸੁਪਰ ਪਾਰਲੀਮੈਂਟ ਵਾਂਗ ਕੰਮ ਕਰਦੀ ਹੈ, ਜੋ ਸਰਕਾਰਾਂ ਦੀਆਂ ਨੀਤੀਆਂ ਤੇ ਵੋਟ ਦਿੰਦੀ ਹੈ। ਦੇਖੋ, ਸਰਕਾਰਾਂ ਆਪਣੇ ਖਰਚਿਆਂ ਯਾਨੀ ਵਿੱਤੀ ਘਾਟੇ ਨੂੰ ਪੂਰਾ ਕਰਨ ਲਈ ਬੌਂਡਸ ਜਾਰੀ ਕਰਕੇ ਪੈਸਾ ਉਧਾਰ ਲੈਂਦੀਆਂ ਹਨ। ਪਰ ਉਹਨਾਂ ਨੂੰ ਕਿਸ ਵਿਆਜ ਦਰ ਤੇ ਕਰਜ਼ਾ ਮਿਲੇਗਾ, ਇਹ ਕੌਣ ਤੈਅ ਕਰਦਾ ਹੈ?
ਬਾਂਡ ਨਿਵੇਸ਼ਕ?
ਹਾਂਜੀ, ਬੌਂਡ ਨਿਵੇਸ਼ਕ। ਤਾਂ ਇੱਕ ਤਰ੍ਹਾਂ ਨਾਲ ਇਹ ਸਰਕਾਰ ਦੇ ਕੰਮ ਦਾ ਰਿਪੋਰਟ ਕਾਰਡ ਹੈ।
ਅੱਛਾ, ਇਹ ਤਾਂ ਬਹੁਤ ਦਿਲਚਸਪ ਹੈ।
ਜੇ ਦੁਨੀਆ ਭਰ ਦੇ ਨਿਵੇਸ਼ਕਾਂ ਨੂੰ ਲੱਗਦਾ ਹੈ ਕਿ ਸਰਕਾਰ ਬਹੁਤ ਜ਼ਿਆਦਾ ਖਰਚ ਕਰ ਰਹੀ ਹੈ ਜਾਂ ਉਸ ਦੀਆਂ ਨੀਤੀਆਂ ਦੇਸ਼ ਲਈ ਚੰਗੀਆਂ ਨਹੀਂ ਹਨ, ਤਾਂ ਉਹ ਜ਼ਿਆਦਾ ਯੀਲਡ ਦੀ ਮੰਗ ਕਰਦੇ ਹਨ। ਇਸ ਨਾਲ ਸਰਕਾਰ ਲਈ ਕਰਜ਼ਾ ਲੈਣਾ ਮਹਿੰਗਾ ਹੋ ਜਾਂਦਾ ਹੈ। ਇਹ ਬੌਂਡ ਮਾਰਕੀਟ ਦਾ ਸਰਕਾਰ ਨੂੰ ਕਹਿਣ ਦਾ ਤਰੀਕਾ ਹੈ, ਆਪਣੇ ਖਰਚੇ ਕਾਬੂ ਵਿੱਚ ਰੱਖੋ।
ਭਾਰਤ ਵਿੱਚ ਮੈਂ ਸੁਣਿਆ ਹੈ ਕਿ 10 ਸਾਲਾ ਸਰਕਾਰੀ ਬਾਂਡ ਦੀ ਯੀਲਡ ਬਹੁਤ ਮਹੱਤਵਪੂਰਨ ਹੁੰਦੀ ਹੈ।
ਬਿਲਕੁਲ, ਉਸ ਨੂੰ ਦੇਸ਼ ਦੀ ਆਰਥਿਕ ਸਿਹਤ ਦਾ ਥਰਮਾਮੀਟਰ ਮੰਨਿਆ ਜਾਂਦਾ ਹੈ। ਉਹ ਦੇਸ਼ ਦੀ ਜੋਖਿਮ ਮੁਕਤ ਦਰ ਹੈ ਤੇ ਉਸ ਦੇ ਆਧਾਰ ਤੇ ਹੀ ਬਾਕੀ ਸਾਰੇ ਕਰਜ਼ਿਆਂ ਦੀਆਂ ਵਿਆਜ ਦਰਾਂ ਤੈਅ ਹੁੰਦੀਆਂ ਹਨ।
ਅਤੇ ਕੇਂਦਰੀ ਬੈਂਕ, ਜਿਵੇਂ ਕਿ ਆਰਬੀਆਈ, ਤੇ ਇਸ ਦਾ ਕੀ ਪ੍ਰਭਾਵ ਹੁੰਦਾ ਹੈ? ਉਹ ਤਾਂ ਖੁਦ ਵਿਆਜ ਦਰਾਂ ਤੈਅ ਕਰਦੇ ਹਨ।
ਉਹ ਤੈਅ ਕਰਦੇ ਹਨ, ਪਰ ਬੌਂਡ ਮਾਰਕੀਟ ਉਹਨਾਂ ਨੂੰ ਅਣਦੇਖਾ ਨਹੀਂ ਕਰ ਸਕਦੀ। ਕਈ ਵਾਰ ਆਰਬੀਆਈ ਤੇ ਬੌਂਡ ਮਾਰਕੀਟ ਵਿੱਚ ਲੜਾਈ ਚੱਲ ਰਹੀ ਹੁੰਦੀ ਹੈ।
ਲੜਾਈ? ਕਿਵੇਂ?
ਮੰਨ ਲਓ ਸਰਕਾਰ ਤੇ ਆਰਬੀਆਈ ਚਾਹੁੰਦੇ ਹਨ ਕਿ ਵਿਆਜ ਦਰਾਂ ਘੱਟ ਰਹਿਣ, ਪਰ ਜੇ ਬੌਂਡ ਮਾਰਕੀਟ ਵਿੱਚ ਨਿਵੇਸ਼ਕਾਂ ਨੂੰ ਲੱਗ ਰਿਹਾ ਹੈ ਕਿ ਮਹਿੰਗਾਈ ਵਧਣ ਵਾਲੀ ਹੈ, ਤਾਂ ਉਹ ਬੌਂਡ ਵੇਚਣਾ ਸ਼ੁਰੂ ਕਰ ਦੇਣਗੇ।
ਜਿਸ ਨਾਲ ਯੀਲਡਸ ਵੱਧ ਜਾਣਗੀਆਂ।
ਹਾਂਜੀ, ਤੇ ਇਹ ਆਰਬੀਆਈ ਤੇ ਵਿਆਜ ਦਰਾਂ ਵਧਾਉਣ ਲਈ ਬਹੁਤ ਵੱਡਾ ਦਬਾਅ ਬਣਾਉਂਦਾ ਹੈ। ਵਿੱਤੀ ਬਾਜ਼ਾਰਾਂ ਵਿੱਚ ਇੱਕ ਅਣਲਿਖਿਆ ਨਿਯਮ ਹੈ, ਜੇਕਰ ਬੌਂਡ ਮਾਰਕੀਟ ਤੇ ਕੇਂਦਰੀ ਬੈਂਕ ਵੱਖ-ਵੱਖ ਸੋਚ ਰਹੇ ਹੋਣ, ਤਾਂ ਅੰਤ ਵਿੱਚ ਬੌਂਡ ਮਾਰਕੀਟ ਹੀ ਜਿੱਤਦੀ ਹੈ।
ਠੀਕ ਹੈ, ਇਹ ਸਭ ਬਹੁਤ ਦਿਲਚਸਪ ਹੈ, ਪਰ ਹੁਣ ਸਭ ਤੋਂ ਜ਼ਰੂਰੀ ਸਵਾਲ, ਇੱਕ ਆਮ ਨਿਵੇਸ਼ਕ ਜੋ ਸਟਾਕ ਮਾਰਕੀਟ ਵਿੱਚ ਪੈਸਾ ਲਗਾਉਂਦਾ ਹੈ, ਉਸ ਨੂੰ ਇਸ ਸਭ ਨਾਲ ਕੀ ਲੈਣਾ ਦੇਣਾ? ਬੌਂਡ ਤੇ ਸਟਾਕ ਦਾ ਕੀ ਸੰਬੰਧ ਹੈ?
ਇਹਨਾਂ ਦਾ ਸਿੱਧਾ, ਡੂੰਘਾ ਤੇ ਅਟੁੱਟ ਸੰਬੰਧ ਹੈ। ਸਭ ਤੋਂ ਪਹਿਲਾ ਅਸਰ ਪੈਂਦਾ ਹੈ ਸਟਾਕਸ ਦੇ ਮੁਲਾਂਕਣ ਯਾਨੀ ਵੈਲਿਊਏਸ਼ਨ ਤੇ। ਇਸ ਨੂੰ ਇਸ ਤਰ੍ਹਾਂ ਸਮਝੋ, ਸੁਰੱਖਿਅਤ ਸਰਕਾਰੀ ਬੌਂਡ ਦੀ ਯੀਲਡ ਸਟਾਕਸ ਲਈ ਇੱਕ ਮੁਕਾਬਲਾ ਹੈ।
ਜਦੋਂ 10 ਸਾਲਾ ਸਰਕਾਰੀ ਬੌਂਡ ਤੇ ਯੀਲਡ 7% ਜਾਂ 8% ਹੋ ਜਾਂਦੀ ਹੈ, ਤਾਂ ਵੱਡੇ ਨਿਵੇਸ਼ਕ ਸੋਚਦੇ ਹਨ, ਮੈਂ ਜੋਖਿਮ ਭਰੇ ਸਟਾਕ ਵਿੱਚ ਪੈਸਾ ਕਿਉਂ ਲਗਾਵਾਂ?
ਜਦੋਂ ਮੈਨੂੰ ਸਰਕਾਰ ਦੀ ਗਾਰੰਟੀ ਨਾਲ ਬਿਨਾਂ ਜੋਖਮ ਦੇ 8% ਰਿਟਰਨ ਮਿਲ ਰਿਹਾ ਹੈ।
ਬਿਲਕੁਲ, ਇਸ ਨਾਲ ਸਟਾਕ ਮਾਰਕੀਟ ਵਿੱਚੋਂ ਪੈਸਾ ਨਿਕਲ ਕੇ ਬੌਂਡ ਮਾਰਕੀਟ ਵਿੱਚ ਜਾਣ ਲੱਗਦਾ ਹੈ।
ਸਟਾਕਸ ਘੱਟ ਆਕਰਸ਼ਕ ਹੋ ਜਾਂਦੇ ਹਨ।
ਹਾਂ, ਸਾਨੂੰ ਲੱਗਦਾ ਹੈ ਕਿ ਕੰਪਨੀਆਂ ਦੀ ਕਮਾਈ ਹੀ ਸਭ ਕੁਝ ਹੈ, ਪਰ ਅਸਲ ਵਿੱਚ ਬੌਂਡ ਯੀਲਡਸ ਇੱਕ ਤਰ੍ਹਾਂ ਨਾਲ ਗ੍ਰੈਵਿਟੀ ਜਾਂ ਗੁਰੁੱਤਵਾਕਰਸ਼ਣ ਤੈਅ ਕਰਦੀਆਂ ਹਨ। ਜੇ ਗ੍ਰੈਵਿਟੀ ਵੱਧ ਜਾਵੇ, ਯਾਨੀ ਬੌਂਡ ਯੀਲਡਸ ਵੱਧ ਜਾਣ, ਤਾਂ ਸਭ ਤੋਂ ਉੱਚੀ ਉਡਾਨ ਭਰਨ ਵਾਲੇ ਸਟਾਕਸ ਵੀ ਧਰਤੀ ਤੇ ਆ ਡਿੱਗਣਗੇ।
ਮਤਲਬ ਕੰਪਨੀਆਂ ਭਾਵੇਂ ਚੰਗਾ ਕੰਮ ਕਰ ਰਹੀਆਂ ਹੋਣ, ਫਿਰ ਵੀ ਮਾਰਕੀਟ ਡਿੱਗ ਸਕਦੀ ਹੈ।
ਹਾਂ, ਇੱਕ ਬਹੁਤ ਮਹੱਤਵਪੂਰਨ ਗੱਲ ਕਹੀ ਜਾਂਦੀ ਹੈ, ਭਾਵੇਂ ਕੰਪਨੀਆਂ ਦੀ ਕਮਾਈ ਚੰਗੀ ਹੋਵੇ, ਜੇ ਬੌਂਡ ਯੀਲਡਸ ਕਮਾਈ ਦੇ ਵਾਧੇ ਤੋਂ ਤੇਜ਼ੀ ਨਾਲ ਵੱਧਦੀਆਂ ਹਨ, ਤਾਂ ਵੀ ਮਾਰਕੀਟ ਡਿੱਗ ਸਕਦੀ ਹੈ।
ਅਤੇ ਕੀ ਇਸ ਵੱਧਦੀ ਗ੍ਰੈਵਿਟੀ ਦਾ ਅਸਰ ਸਾਰੇ ਸੈਕਟਰਾਂ ਤੇ ਇੱਕੋ ਜਿਹਾ ਹੁੰਦਾ ਹੈ?
ਨਹੀਂ, ਅਸਰ ਬਹੁਤ ਵੱਖਰਾ ਹੁੰਦਾ ਹੈ। ਸਭ ਤੋਂ ਬੁਰਾ ਪ੍ਰਭਾਵ IT ਤੇ ਨਵੀਂ ਉਮਰ ਦੀਆਂ ਤਕਨੀਕੀ ਕੰਪਨੀਆਂ ਤੇ ਪੈਂਦਾ ਹੈ।
ਕਿਉਂ?
ਕਿਉਂਕਿ ਉਹਨਾਂ ਦੀ ਜ਼ਿਆਦਾਤਰ ਕਮਾਈ ਭਵਿੱਖ ਵਿੱਚ ਆਉਣ ਦੀ ਉਮੀਦ ਹੁੰਦੀ ਹੈ। ਜਦੋਂ ਵਿਆਜ ਦਰਾਂ ਵੱਧਦੀਆਂ ਹਨ, ਤਾਂ ਭਵਿੱਖ ਦੇ ਉਸ ਪੈਸੇ ਦੀ ਅੱਜ ਦੀ ਕੀਮਤ ਘਟ ਜਾਂਦੀ ਹੈ। ਇਸੇ ਤਰ੍ਹਾਂ ਉੱਚ ਪੀਈ ਵਾਲੀਆਂ FMCG ਕੰਪਨੀਆਂ ਤੇ ਵੀ ਬੁਰਾ ਅਸਰ ਪੈਂਦਾ ਹੈ। ਪਰ ਦੂਜੇ ਪਾਸੇ PSU ਬੈਂਕਾਂ ਤੇ ਬੀਮਾ ਕੰਪਨੀਆਂ ਲਈ ਇਹ ਚੰਗਾ ਹੋ ਸਕਦਾ ਹੈ।
ਉਹ ਕਿਵੇਂ?
ਉਹਨਾਂ ਕੋਲ ਬਹੁਤ ਸਾਰਾ ਪੈਸਾ ਹੁੰਦਾ ਹੈ, ਜਿਸ ਨੂੰ ਉਹ ਹੁਣ ਉੱਚੀਆਂ ਦਰਾਂ ਤੇ ਦੁਬਾਰਾ ਨਿਵੇਸ਼ ਕਰਕੇ ਜ਼ਿਆਦਾ ਕਮਾ ਸਕਦੀਆਂ ਹਨ।
ਇਹ ਸਭ ਸਮਝਣ ਤੋਂ ਬਾਅਦ ਇੱਕ ਨਿਵੇਸ਼ਕ ਇਹਨਾਂ ਜੋਖਮਾਂ ਤੋਂ ਕਿਵੇਂ ਬਚ ਸਕਦਾ ਹੈ? ਕੋਈ ਸਧਾਰਨ ਰਣਨੀਤੀਆਂ ਹਨ?
ਹਾਂਜੀ, ਬਿਲਕੁਲ। ਦੋ ਬੁਨਿਆਦੀ ਰਣਨੀਤੀਆਂ ਬਹੁਤ ਪ੍ਰਭਾਵਸ਼ਾਲੀ ਹਨ। ਪਹਿਲੀ ਹੈ ਵਿਭਿੰਨਤਾ, ਯਾਨੀ ਡਾਈਵਰਸਿਫਿਕੇਸ਼ਨ।
ਆਪਣਾ ਸਾਰਾ ਪੈਸਾ ਇੱਕ ਹੀ ਟੋਕਰੀ ਵਿੱਚ ਨਾ ਪਾਓ।
ਬਿਲਕੁਲ, ਆਪਣਾ ਪੈਸਾ ਵੱਖ-ਵੱਖ ਜਾਰੀਕਰਤਾਵਾਂ, ਵੱਖ-ਵੱਖ ਸੈਕਟਰਾਂ ਤੇ ਸਭ ਤੋਂ ਜ਼ਰੂਰੀ ਵੱਖ-ਵੱਖ ਮਿਆਦਾਂ ਵਿੱਚ ਵੰਡੋ। ਜੇ ਇੱਕ ਬੌਂਡ ਵਿੱਚ ਸਮੱਸਿਆ ਆਂਦੀ ਵੀ ਹੈ, ਤਾਂ ਤੁਹਾਡਾ ਪੂਰਾ ਪੋਰਟਫੋਲੀਓ ਡੁੱਬੇਗਾ ਨਹੀਂ।
ਅਤੇ ਦੂਜੀ ਰਣਨੀਤੀ ਜੋ ਮੈਂ ਸੁਣੀ ਹੈ, ਬੌਂਡ ਲੈਡਰਿੰਗ, ਉਹ ਕੀ ਹੈ?
ਬੌਂਡ ਲੈਡਰਿੰਗ ਇੱਕ ਬਹੁਤ ਹੀ ਸਮਝਦਾਰ ਰਣਨੀਤੀ ਹੈ। ਕਲਪਨਾ ਕਰੋ ਕਿ ਤੁਹਾਡੇ ਕੋਲ 5 ਲੱਖ ਰੁਪਏ ਹਨ। ਤੁਸੀਂ 1-1 ਲੱਖ ਦੇ 5 ਬੌਂਡ ਖਰੀਦਦੇ ਹੋ। ਇੱਕ 1 ਸਾਲ 'ਚ ਮੈਚੁਰ ਹੋਵੇਗਾ, ਦੂਜਾ 2 ਸਾਲ 'ਚ, ਤੀਜਾ 3 ਸਾਲ 'ਚ। ਇੱਕ ਪੌੜੀ ਵਾਂਗ।
ਠੀਕ ਹੈ, ਇੱਕ ਲੈਡਰ ਬਣ ਗਈ।
ਹਾਂ, ਅਗਲੇ ਸਾਲ ਜਦੋਂ ਤੁਹਾਡਾ 1 ਸਾਲ ਵਾਲਾ ਬੌਂਡ ਮੈਚੁਰ ਹੁੰਦਾ ਹੈ, ਤਾਂ ਤੁਹਾਡੇ ਕੋਲ 1 ਲੱਖ ਰੁਪਏ ਵਾਪਸ ਆ ਜਾਂਦੇ ਹਨ। ਹੁਣ ਤੁਸੀਂ ਇਸ ਨੂੰ ਦੁਬਾਰਾ ਇੱਕ ਨਵੇਂ 5 ਸਾਲ ਦੇ ਬੌਂਡ ਵਿੱਚ ਨਿਵੇਸ਼ ਕਰਦੇ ਹੋ, ਜੋ ਉਸ ਸਮੇਂ ਦੀ ਮੌਜੂਦਾ ਵਿਆਜ ਦਰ ਤੇ ਮਿਲੇਗਾ।
ਅੱਛਾ, ਤਾਂ ਇਸ ਨਾਲ ਹਰ ਸਾਲ ਤੁਹਾਡੀ ਪੌੜੀ ਦਾ ਇੱਕ ਡੰਡਾ ਮੈਚੁਰ ਹੁੰਦਾ ਰਹੇਗਾ।
ਬਿਲਕੁਲ, ਇਸ ਤਰ੍ਹਾਂ ਹਰ ਸਾਲ ਤੁਹਾਡਾ ਇੱਕ ਬੌਂਡ ਮੈਚੁਰ ਹੁੰਦਾ ਰਹੇਗਾ, ਜਿਸ ਨਾਲ ਤੁਹਾਨੂੰ ਨਿਯਮਿਤ ਨਕਦੀ ਵੀ ਮਿਲਦੀ ਰਹੇਗੀ। ਤੇ ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਸੀਂ ਆਪਣੇ ਸਾਰੇ ਪੈਸੇ ਨੂੰ ਇੱਕੋ ਵਾਰ ਘੱਟ ਵਿਆਜ ਦਰਾਂ ਤੇ ਫਸਾਉਣ ਦੇ ਜੋਖਮ ਤੋਂ ਬਚ ਜਾਂਦੇ ਹੋ।
ਤਾਂ ਜੇ ਅਸੀਂ ਇਸ ਸਾਰੀ ਗੱਲਬਾਤ ਦਾ ਸਾਰ ਕੱਢੀਏ, ਤਾਂ ਬੌਂਡ ਸਿਰਫ ਇੱਕ ਸੁਰੱਖਿਅਤ ਨਿਵੇਸ਼ ਨਹੀਂ ਹਨ। ਇਹਨਾਂ ਦੀਆਂ ਕੀਮਤਾਂ ਤੇ ਯੀਲਡਸ ਦਾ ਉਲਟਾ ਰਿਸ਼ਤਾ ਹੁੰਦਾ ਹੈ, ਜੋ ਵਿਆਜ ਦਰਾਂ ਤੇ ਕੰਪਨੀ ਦੀ ਭਰੋਸੇਯੋਗਤਾ ਤੇ ਨਿਰਭਰ ਕਰਦਾ ਹੈ।
ਅਤੇ ਇਹੀ ਰਿਸ਼ਤਾ ਬੌਂਡ ਮਾਰਕੀਟ ਨੂੰ ਉਹ ਸ਼ਕਤੀ ਦਿੰਦਾ ਹੈ ਜਿਸ ਨਾਲ ਇਹ ਸਰਕਾਰਾਂ ਤੋਂ ਲੈ ਕੇ ਸਟਾਕ ਮਾਰਕੀਟ ਤੱਕ ਹਰ ਚੀਜ਼ ਨੂੰ ਪ੍ਰਭਾਵਿਤ ਕਰਦੀ ਹੈ।
ਬਿਲਕੁਲ ਸਹੀ ਸਾਰਾਂਸ਼ ਹੈ। ਬੌਂਡ ਮਾਰਕੀਟ ਆਰਥਿਕਤਾ ਦਾ ਅਸਲ ਬੈਡਰੌਕ ਹੈ। ਅਤੇ ਜਾਂਦੇ ਜਾਂਦੇ ਇੱਕ ਆਖਰੀ ਦਿਲਚਸਪ ਵਿਚਾਰ ਛੱਡ ਜਾਂਦੀ ਹਾਂ। ਅਸੀਂ ਛੂਲੇ ਦੀ ਗੱਲ ਕੀਤੀ ਕਿ ਕੀਮਤ ਤੇ ਯੀਲਡ ਦਾ ਰਿਸ਼ਤਾ ਉਲਟਾ ਹੈ, ਪਰ ਅਸਲ ਵਿੱਚ ਇਹ ਛੂਲਾ ਪੂਰੀ ਤਰ੍ਹਾਂ ਸਿੱਧਾ ਨਹੀਂ ਹੁੰਦਾ। ਇਸ ਵਿੱਚ ਥੋੜ੍ਹਾ ਜਿਹਾ ਮੋੜ ਹੁੰਦਾ ਹੈ, ਇੱਕ ਕਰਵ। ਵਿੱਤ ਦੀ ਭਾਸ਼ਾ ਵਿੱਚ ਇਸ ਕਰਵ ਨੂੰ ਕਨਵੈਕਸਿਟੀ ਕਿਹਾ ਜਾਂਦਾ ਹੈ।
ਇਹ ਕਨਵੈਕਸਿਟੀ ਨਿਵੇਸ਼ਕ ਲਈ ਚੰਗੀ ਹੈ ਜਾਂ ਮਾੜੀ?
ਆਮ ਤੌਰ ਤੇ ਇਹ ਨਿਵੇਸ਼ਕਾਂ ਲਈ ਇੱਕ ਛੋਟਾ ਜਿਹਾ ਬੋਨਸ ਹੈ। ਇਸ ਦਾ ਮਤਲਬ ਹੈ ਕਿ ਜਦੋਂ ਵਿਆਜ ਦਰਾਂ 1% ਘਟਦੀਆਂ ਹਨ, ਤਾਂ ਤੁਹਾਡੇ ਬੌਂਡ ਦੀ ਕੀਮਤ ਸ਼ਾਇਦ 5% ਤੋਂ ਥੋੜ੍ਹੀ ਜ਼ਿਆਦਾ, ਮੰਨ ਲਓ 5.1% ਵੱਧ ਜਾਵੇ। ਪਰ ਜਦੋਂ ਵਿਆਜ ਦਰਾਂ 1% ਵੱਧਦੀਆਂ ਹਨ, ਤਾਂ ਕੀਮਤ ਸ਼ਾਇਦ 5% ਦੀ ਬਜਾਏ ਥੋੜ੍ਹੀ ਘੱਟ, ਮੰਨ ਲਓ 4.9% ਹੀ ਡਿੱਗੇ।
ਤਾਂ ਇਹ ਇੱਕ ਛੁਪਿਆ ਹੋਇਆ ਕੁਸ਼ਨ ਹੋਇਆ।
ਹਾਂਜੀ, ਇੱਕ ਛੁਪਿਆ ਹੋਇਆ ਕੁਸ਼ਨ ਜੋ ਤੁਹਾਡੇ ਨੁਕਸਾਨ ਨੂੰ ਥੋੜ੍ਹਾ ਘੱਟ ਕਰਦਾ ਹੈ ਤੇ ਫਾਇਦੇ ਨੂੰ ਥੋੜ੍ਹਾ ਵਧਾਉਂਦਾ ਹੈ। ਇਹ ਦਰਸਾਉਂਦਾ ਹੈ ਕਿ ਬੌਂਡ ਮਾਰਕੀਟ ਦੀ ਸ਼ਾਂਤ ਸਤ੍ਹਾ ਦੇ ਹੇਠਾਂ ਹਮੇਸ਼ਾ ਹੋਰ ਵੀ ਬਹੁਤ ਕੁਝ ਹੁੰਦਾ ਹੈ।